ਦੋਸਤੋ, ਫੇਸਬੁੱਕ ਤੇ ਕੰਮ ਕਰਦੇ ਕਈ ਲੋਕ ਇੱਕ ਦੂਸਰੇ ਦੀ ਨਕਲ ਕਰਦੇ ਆ। ਨਕਲ ਕਰਨ ਦਾ ਮਤਲਬ ਹੋ ਗਿਆ ਵੀ ਉਹਦਾ ਕੰਟੈਂਟ ਨਹੀਂ ਕਾਪੀ ਕਰਦੇ, ਵੀ ਉਹ ਜਿਸ ਤਰੀਕੇ ਨਾਲ ਵੀਡੀਓ ਬਣਾਉਂਦਾ, ਕਹਿੰਦੇ ਆ ਵੀ ਅਸੀਂ ਵੀ ਇਸ ਤਰੀਕੇ ਨਾਲ ਵੀਡੀਓ ਬਣਾਈਏ। ਜੇ ਉਹਦੇ ਵੀਹ, ਤੀਹ ਜਾਂ ਪੰਜਾਹ ਹਜ਼ਾਰ ਫੋਲੋਅਰ ਆ, ਉਹ ਸੋਚਦੇ ਆ ਵੀ ਅਸੀਂ ਵੀ ਇੰਝ ਹੀ ਕਰ ਲਾਂਗੇ। ਪਰ ਗੱਲ ਇਹ ਆ ਨਾ ਜੀ, ਜੋ ਤੁਹਾਨੂੰ ਰੱਬ ਨੇ ਟੈਲੈਂਟ ਦਿੱਤਾ, ਜੋ ਤੁਹਾਨੂੰ ਕਲਾ ਦਿੱਤੀ ਆ, ਉਹ ਤੁਹਾਡੇ 'ਚ ਆ ਅਤੇ ਜੋ ਕਲਾ ਉਹਨੂੰ ਮਿਲੀ ਆ, ਉਹ ਉਹਦੇ 'ਚ ਆ। ਅਤੇ ਕਈ ਲੋਕ ਕੀ ਕਰਦੇ ਆ, ਜਿਵੇਂ ਕੋਈ ਦਿਹਾੜੀ ਦਾ ਕੰਮ ਕਰਦਾ, ਉਹ ਆਪਦਾ ਨਾਲ ਕੰਟੈਂਟ ਪਾਉਂਦਾ, ਵੀਡੀਓ ਪਾਉਂਦਾ, ਉਹਨੂੰ ਚੰਗਾ ਲੱਗਦਾ, ਨਾਲ ਉਹ ਦਿਹਾੜੀ ਦਾ ਕੰਮ ਆ, ਹੁਣ ਉਹ ਵਿਖਾਵਾ ਨਹੀਂ ਕਰ ਰਿਹਾ, ਮਤਲਬ ਜੋ ਉਹਦੇ ਨਾਲ ਬੀਤ ਰਿਹਾ, ਜੋ ਮਤਲਬ ਕਰ ਰਿਹਾ, ਉਹ ਦਿਖਾ ਰਿਹਾ ਵੀ ਦਿਹਾੜੀ ਜਾ ਰਿਹਾ, ਉਹਦੇ ਕੋਲ ਇੱਕ ਸਾਈਕਲ ਹੈਗੀ ਆ। ਅਤੇ ਲੋਕ ਹੇਠਾਂ ਕਮੈਂਟ ਕਰਦੇ ਆ ਵੀ ਆਹ ਸਾਈਕਲ ਹੈਗੀ ਆ ਤੇਰੀ ਅਤੇ ਨਾਲ ਵੀਡੀਓ ਬਣਾਈ ਜਾਂਦਾ, ਤੂੰ ਆਪਦੇ ਕੰਮ 'ਚ ਧਿਆਨ ਦੇ। ਅਕਸਰ ਹੀ ਲੋਕ ਇਸ ਤਰ੍ਹਾਂ ਦੇ ਕਮੈਂਟ ਕਰਦੇ ਆ। ਉਹੀ ਬੰਦੇ ਦੇ ਜਿਹੜੇ ਕਮੈਂਟ ਕਰਦੇ ਆ ਨਾ ਜਿਹੜੇ ਲੋਕ, ਉਹਨਾਂ ਕਰਕੇ ਉਹ ਵਾਇਰਲ ਹੁੰਦਾ, ਕਿਉਂਕਿ ਲੋਕਾਂ ਦਾ ਕੰਮ ਹੁੰਦਾ ਜਦੋਂ ਕੋਈ ਆਪ ਤਾਂ ਕੰਮ ਨਹੀਂ ਕਰਨਾ, ਜਿਹੜਾ ਕੋਈ ਕੰਮ ਕਰਦਾ ਉਹਨੂੰ ਵੀ ਟਿੱਚਰਾਂ ਕਰੀ ਜਾਣਾ। ਅਤੇ ਬਸ ਉਹਨਾਂ ਨੇ ਉਹ ਤਾਂ ਐਂ ਸੋਚਦੇ ਵੀ ਅਸੀਂ ਥੱਲੇ ਲਾ ਲਾਂਗੇ, ਮਤਲਬ ਉਹ ਕਮੈਂਟ ਕਰਕੇ ਮਤਲਬ ਹੋਰ ਅੱਗੇ ਲੈ ਜਾਂਦੇ ਆ। ਸੋ ਕੋਈ ਨਹੀਂ, ਕਮੈਂਟਾਂ ਦਾ ਧਿਆਨ ਨਾ ਦਿਆ ਕਰੋ ਤੁਸੀਂ, ਇਹੀ ਤੁਹਾਨੂੰ ਜਿਹੜੇ ਹੇਟਰ ਆ ਨਾ ਤੁਹਾਡੇ, ਉਹੀ ਅੱਗੇ ਲੰਘਣ 'ਚ ਤੁਹਾਨੂੰ ਮਦਦ ਕਰਦੇ ਆ। ਅਤੇ ਜਦੋਂ ਬੰਦਾ ਉਹ ਗਰੋ ਹੋ ਜਾਂਦਾ, ਦਸ ਵੀਹ ਹਜ਼ਾਰ ਪੰਜਾਹ ਹਜ਼ਾਰ ਫੋਲੋਅਰ ਹੋ ਜਾਂਦੇ ਆ, ਫਿਰ ਉਹੀ ਜਿਹੜੇ ਟੀਚਰਾਂ ਕਰਦੇ ਨਾ, ਉਹੀ ਉਹਦੇ ਵਰਗਾ ਕੰਟੈਂਟ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਫਿਰ ਉਹ ਇਸ 'ਚ ਕਾਮਯਾਬ ਨਹੀਂ ਹੁੰਦੇ, ਕਿਉਂਕਿ ਉਹਨਾਂ ਨੇ ਜਿਹੜਾ ਸਮਾਂ ਲੰਘਾਉਣਾ ਸੀ ਲੰਘਾ ਲਿਆ, ਕਿਉਂਕਿ ਉਹਨਾਂ ਨੇ ਆਪ ਤਾਂ ਕੁਛ ਕੀਤਾ ਨਹੀਂ, ਦੂਜਿਆਂ ਨੂੰ ਵੀ ਨਹੀਂ ਕਰਨ ਦੇਣਾ ਸੀਗਾ, ਅਤੇ ਉਹ ਤਾਂ ਉੱਥੇ ਹੀ ਰਹਿ ਜਾਂਦੇ ਆ। ਬਾਅਦ 'ਚ ਉਹਨਾਂ ਵਰਗੇ ਬਣਨ ਦੀ ਕੋਸ਼ਿਸ਼ ਕਰਦੇ ਜਿਨ੍ਹਾਂ ਨੂੰ ਕਰਦੇ ਸੀ ਟੀਚਰਾਂ। ਮੈਂ ਇੱਕ ਦੋ ਯੂਟਿਊਬਰਾਂ ਦੇ ਪੇਜ ਦੇਖੇ ਆ ਜੀ, ਮਤਲਬ ਚੈਨਲ ਦੇਖੇ ਆ, ਅਤੇ ਉਹ ਕੀ ਕਰਦੇ ਆ, ਉਹ ਸ਼ੁਰੂ ਤੋਂ ਜਦੋਂ ਤੱਕ ਮੈਂ ਦੇਖਦਾ ਆਇਆ ਨਾ ਦੋ ਸਾਲ ਦਾ, ਉਹ ਵੀਡੀਓ ਬਣਾਉਂਦਾ, ਝੁੱਗੀ ਝੋਪੜੀ ਦੀ ਵੀਡੀਓ ਬਣਾਉਂਦਾ, ਭਾਵੇਂ ਉਹਦਾ ਲਾਈਫ ਸਟਾਈਲ ਚੇਂਜ ਹੋ ਚੁੱਕਿਆ, ਪਰ ਉਹਨੇ ਆਪਦਾ ਜਿਹੜਾ ਕੰਟੈਂਟ ਆ ਉਹੀ ਦਿਖਾਉਣਾ, ਝੁੱਗੀ ਝੋਪੜੀ ਦਾ, ਸਾਈਕਲ ਦਾ, ਛੋਟੀ ਜਿਹੀ ਮੋਪੇਡ, ਛੋਟੀ ਜਿਹੀ ਸਕੂਟਰੀ ਦਾ, ਬਸ ਉਹ ਕੰਟੈਂਟ ਲੋਕਾਂ ਨੂੰ ਚੰਗਾ ਲੱਗ ਰਿਹਾ ਤਾਂ ਉਹ ਲੋਕਾਂ ਦੇ ਸਾਹਮਣੇ ਪੇਸ਼ ਕਰ ਰਹੇ ਆ। ਅਤੇ ਉਹਨਾਂ ਵਰਗੇ ਲੋਕ ਦੂਸਰੇ ਬਣਨ ਦੀ ਕੋਸ਼ਿਸ਼ ਕਰਦੇ ਆ। ਅਤੇ ਤਾਂ ਕਰਕੇ ਜੋ ਵੀ ਤੁਹਾਡੇ 'ਚ ਕਲਾ ਹੈਗੀ ਨਾ ਬਈ, ਤੁਸੀਂ ਉਹ ਦਿਖਾਓ। ਰੱਬ ਨੇ ਜੋ ਤੁਹਾਨੂੰ ਜਿਵੇਂ ਬਣਾਇਆ, ਤੁਸੀਂ ਉਹੋ ਜਿਹੇ ਹੀ ਦਿਖਾਓ, ਬੜਾ ਨਾ ਸ਼ੋਸ਼ੇਬਾਜ਼ੀ ਨਾ ਦਿਖਾਓ, ਕਿਉਂਕਿ ਇੱਕ ਇੱਕ ਤਰ੍ਹਾਂ ਦਾ ਕਾਪੀ ਹੁੰਦਾ। ਤੁਸੀਂ ਕਿੰਨਾ ਚਿਰ ਕੇ ਸ਼ੋਸ਼ੇਬਾਜ਼ੀ ਦਿਖਾ ਲਓਗੇ, ਕਿੰਨਾ ਚਿਰ ਕਾਪੀ ਕਰ ਲਓਗੇ? ਜੋ ਤੁਸੀਂ ਰੀਅਲ ਹੈਗੇ ਆ, ਜੋ ਤੁਹਾਡੇ 'ਚ ਟੈਲੈਂਟ ਆ, ਜਿਵੇਂ ਹੈਗੇ ਆ, ਤੁਸੀਂ ਉਵੇਂ ਦਿਖਾਓ, ਠੀਕ ਆ ਜੀ। ਆਪਦੀ ਲਾਈਫ ਸਟਾਈਲ ਨੂੰ ਉਹ ਮਤਲਬ ਵੱਖਰਾ ਦਿਖਾਉਣ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਲੋਕ ਅੱਜ ਕੱਲ੍ਹ ਦੇਖਣਾ ਪਸੰਦ ਕਰਦੇ ਆ ਦੇਸੀ ਸਟਾਈਲ, ਜੋ ਵੀ ਤੁਹਾਡੇ 'ਚ ਹੈਗੀ ਆ ਕਲਾ। ਕਿਉਂਕਿ ਜਿਹੜਾ ਤੁਸੀਂ ਆਪਦਾ ਓਰੀਜਨਲ ਕੰਟੈਂਟ ਬਣਾਉਣਾ, ਉਹਦੇ ਵਾਸਤੇ ਤੁਹਾਨੂੰ ਕਿਸੇ ਦੀ ਨਕਲ ਕਰਨ ਦੀ ਲੋੜ ਨਹੀਂ, ਕਿਸੇ ਨੂੰ ਲੱਭਣ ਦੀ ਲੋੜ ਨਹੀਂ ਗੀ, ਠੀਕ ਆ, ਵੀ ਇਹਦਾ ਕੰਟੈਂਟ ਕਾਪੀ ਕਰਾਂਗੇ। ਉਹ ਨੈਚੁਰਲੀ ਤੁਹਾਡੇ 'ਚ ਗੁਣ ਹੈਗਾ। ਸੋ ਕਿਸੇ ਦਾ ਕਾਪੀ ਕਰਨ ਨਾਲੋਂ ਚੰਗਾ ਹੈਗਾ ਤੁਸੀਂ ਆਪਦਾ ਕੰਟੈਂਟ ਬਣਾਓ, ਜੋ ਤੁਹਾਡੇ 'ਚ ਕਲਾ, ਅਤੇ ਲੋਕ ਵੱਖਰਾ ਵੱਖਰੇ ਤਰ੍ਹਾਂ ਦੇ ਕੰਟੈਂਟ ਦੇਖਣਾ ਪਸੰਦ ਕਰਦੇ ਆ। ਸੋ ਲਾਸਟ ਵਿੱਚ ਮੇਰੇ ਕਹਿਣ ਦਾ ਮਤਲਬ ਆ, ਜੋ ਤੁਹਾਡੇ 'ਚ ਰੱਬ ਨੇ ਗੁਣ ਦਿੱਤਾ, ਬਸ ਤੁਸੀਂ ਉਸ ਤਰ੍ਹਾਂ ਦਾ ਆਪਦਾ ਮਤਲਬ ਕੰਟੈਂਟ ਦਿਖਾਓ। ਬਸ ਤੁਸੀਂ ਆਪਦੇ ਕੰਟੈਂਟ ਵਿੱਚ ਥੋੜ੍ਹਾ ਬੋਲਣ 'ਚ ਸੁਧਾਰ ਕਰੋ, ਵੀਡੀਓ ਕੁਆਲਿਟੀ 'ਚ, ਆਡੀਓ ਕੁਆਲਿਟੀ 'ਚ ਸੁਧਾਰ ਕਰੋ ਅਤੇ ਕੰਟੈਂਟ ਇੰਟਰਸਟਿੰਗ ਬਣਾਓ, ਅਤੇ ਬਸ ਕਿਸੇ ਦੇ ਮਗਰ ਨਾ ਲੱਗੋ ਬਈ ਉਹਦੇ ਮਿਲੀਅਨ 'ਚ ਫੋਲੋਅਰ ਆ ਅਤੇ ਅਸੀਂ ਵੀ ਉਹ ਕੰਮ ਫੜ ਲਈਏ।
ਜੋ ਤੁਹਾਨੂੰ ਜਿਹੜੇ ਕੰਮ 'ਚ ਤੁਹਾਡੇ ਵਾਸਤੇ ਰੱਬ ਨੇ ਬਣਾਇਆ ਹੀ ਨਹੀਂ ਤੁਹਾਨੂੰ, ਤੁਸੀਂ ਉਹ ਕੰਮ ਕਿਵੇਂ ਕਰ ਸਕਦੇ ਹੋ? ਵੱਧ ਤੋਂ ਵੱਧ ਮਹੀਨਾ ਕਰ ਲਓਗੇ, ਫੇਰ ਥੱਕ ਜਾਓਗੇ। ਸੋ ਜੋ ਵੀ ਤੁਸੀਂ ਆਪਦਾ ਨੈਚੁਰਲ ਕੰਮ ਕਰਦੇ ਹੋ, ਬਸ ਉਹ ਦਿਖਾਉਂਦੇ ਰਿਹਾ ਕਰੋ। ਇਸ ਤਰ੍ਹਾਂ ਤਰੀਕੇ ਨਾਲ ਤੁਸੀਂ ਵਾਇਰਲ ਹੋ ਜਾਓਗੇ। ਅਤੇ ਬਹੁਤ ਜਣੇ ਦੇਖਿਆ YouTube ਪਰ ਜੋ ਨੋਰਮਲੀ ਆਪਦਾ ਕੰਮ ਕਰਦੇ ਸੀ ਉਹੀ ਦਿਖਾਉਂਦੇ ਆ, ਅਤੇ ਉਹਦੇ 'ਚ ਉਹਨਾਂ ਨੂੰ ਐਂ ਵੀ ਨਹੀਂ ਕਿਸੇ ਦਾ ਕੰਟੈਂਟ ਲੱਭਣ ਦੀ ਲੋੜ, ਨੈਚੁਰਲ ਲਾਈਫ ਦਿਖਾਉਣੀ ਆ ਉਹਨਾਂ ਨੇ, ਭਾਵੇਂ ਕੋਈ ਕੰਮ ਕਰਦੇ ਆ, ਭਾਵੇਂ ਕੋਈ ਵਲੋਗ ਬਣਾਉਂਦੇ ਆ, ਅਤੇ ਉਹ ਕਾਮਯਾਬ ਹੋਏ ਆ। ਸੋ ਜੇਕਰ ਤੁਸੀਂ ਕਾਮਯਾਬ ਹੋਣਾ ਨਾ, ਅਤੇ ਇਹਦਾ ਤੁਹਾਨੂੰ ਫਾਇਦਾ ਵੀ ਹੈਗਾ। ਜੇਕਰ ਤੁਸੀਂ ਆਪਦਾ ਕੰਟੈਂਟ ਬਣਾਓਗੇ, ਉਹੀ ਤੁਸੀਂ ਇੰਸਟਾਗ੍ਰਾਮ 'ਤੇ ਹੋਰ ਪਲੇਟਫਾਰਮ 'ਤੇ ਪਾਓ ਅਤੇ ਸਾਰੇ ਪਲੇਟਫਾਰਮਾਂ 'ਤੇ ਕੰਮ ਕਰੋ, ਕਿਸੇ ਨਾ ਕਿਸੇ ਪਲੇਟਫਾਰਮ 'ਤੇ ਤਾਂ ਤੁਸੀਂ ਗਰੋ ਕਰੋਗੇ। ਠੀਕ ਆ, ਥੋੜ੍ਹੀ ਮੋਟੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਲਾਈਕ ਕਰ ਦਿਓ।